ਜੀ, ਮੈਂ ਕਾਮਰੇਡ ਊਧਮ ਸਿੰਘ ਸੰਤੋਖਪੁਰਾ, ਜ਼ਿਲ੍ਹਾ ਸਕੱਤਰ RMPI Sangrur. ਅੱਜ ਅਸੀਂ ਦਿੜ੍ਹਬਾ ਮੰਡੀ ਦੇ ਵਿੱਚ ਇੱਕ ਵਿਲੱਖਣ ਕਿਸਮ ਦਾ ਪ੍ਰੋਗਰਾਮ ਕੀਤਾ ਹੈ, ਕਿਉਂਕਿ ਸੂਬਾ ਕਮੇਟੀ ਦੇ ਵਿੱਚ ਫੈਸਲਾ ਹੋਇਆ ਸੀਗਾ ਵੀ ਜਿਹੜੇ ਕਾਮਰੇਡ ਅਣਗੌਲੇ ਅਸੀਂ ਕੀਤੇ ਹੋਏ ਨੇ, ਜਿਨ੍ਹਾਂ ਨੇ ਲੋਕਾਂ ਲਈ, ਦੇਸ਼ ਲਈ, ਸਾਡੇ ਸਮਾਜ ਲਈ ਬਹੁਤ ਸਾਰਾ ਕੰਮ ਕੀਤਾ ਹੈ, ਪਰ ਅਸੀਂ ਉਹਨਾਂ ਨੂੰ ਯਾਦ ਕਰਨਾ ਭੁੱਲ ਗਏ ਤੇ ਇਹ ਜ਼ਿੰਮੇਵਾਰੀ ਅੱਡੋ ਅੱਡੀ ਸਾਰੇ ਜ਼ਿਲ੍ਹਿਆਂ ਦੇ ਸੈਕਟਰੀਆਂ ਦੀ ਲਾਈ ਗਈ ਹੈ। ਉਦਾਹਰਨ ਦੇ ਤੌਰ ਤੇ ਹੁਣ ਅੱਜ ਅਸੀਂ ਦਿੜ੍ਹਬਾ ਮੰਡੀ ਦੇ ਵਿੱਚ ਖੜ੍ਹੇ ਹਾਂ। ਇੱਥੇ ਜਦੋਂ ਅਸੀਂ ਲੋਕਾਂ ਨੂੰ ਕੰਟੈਕਟ ਕੀਤਾ, ਲੋਕਾਂ ਦੀ, ਕਿਸਾਨਾਂ ਦੀ ਵੀ ਹਾਲਤ ਕੋਈ ਚੰਗੀ ਨਹੀਂ ਹੈ, ਮਜ਼ਦੂਰ ਦੀ ਹਾਲਤ ਬਹੁਤ ਮਾੜੀ ਹੈ ਤੇ ਛੋਟੇ ਦੁਕਾਨਦਾਰ ਵੀ ਮਤਲਬ ਤਰਾਹ ਤਰਾਹ ਕਰ ਰਹੇ ਨੇ। ਪਰ ਜਿਹੜੀਆਂ ਇੱਥੇ ਦੀਆਂ ਸਰਕਾਰਾਂ ਨੇ, ਮੰਤਰੀ ਨੇ ਜਿਹੜੇ ਬੜੇ ਬੜੇ, ਉਹ ਟਾਹਰਾਂ ਮਾਰ ਮਾਰ ਕਹਿ ਰਹੇ ਨੇ ਕਿ ਅਸੀਂ ਪੰਜਾਬ ਨੂੰ ਸਿਖਰਾਂ ਤੇ ਲੈ ਗਏ, ਇੱਥੇ ਵਿਕਾਸ ਹੋ ਗਿਆ, ਇੱਥੇ ਗਰੀਬ ਹੈ ਜਿਹੜਾ ਉਹਦੀ ਆਮਦਨ ਵੱਧ ਗਈ, ਕਿਸਾਨ ਦੀ ਆਮਦਨ ਦੁੱਗਣੀ ਹੋ ਗਈ। ਐਕਚੁਅਲੀ ਜੇ ਗਰਾਊਂਡ ਲੈਵਲ ਤੇ ਦੇਖੀਏ ਤਾਂ ਕਿਸਾਨ ਵੀ ਦੁਖੀ ਹੈ, ਮਜ਼ਦੂਰ ਵੀ ਦੁਖੀ ਹੈ, ਬੀਬੀਆਂ ਤੇ ਇੱਥੇ ਅੱਤਿਆਚਾਰ ਹੋ ਰਿਹਾ ਹੈ। ਹੁਣ ਜਿਹੜਾ ਅੱਜ ਅਸੀਂ ਇਹ ਬੀੜਾ ਚੱਕਿਆ ਹੈਗਾ, ਅਸੀਂ ਪਿੰਡ ਪਿੰਡ ਜਾਵਾਂਗੇ, ਜਿੰਨੇ ਵੀ ਕਮਿਊਨਿਸਟ, ਜਿਹੜੇ ਵੀ ਕਾਮਰੇਡ, ਚਾਹੇ ਕਿਸੇ ਦੂਜੀ ਪਾਰਟੀ ਦਾ, ਜੇ ਸਾਨੂੰ ਉਹਦਾ ਪਰਿਵਾਰ ਕਹਿ ਦੂਗਾ ਕਿ ਤੁਸੀਂ ਕਾਮਰੇਡੋ ਆਓ, ਸਾਡੇ ਇਸ ਕਾਮਰੇਡ ਨੂੰ ਯਾਦ ਕਰੋ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਜਾਵਾਂਗੇ, ਇਹ ਦੱਸਾਂਗੇ ਕਿ ਇਹ ਲੋਕ ਜਿਹੜੇ ਜਾਤ ਪਾਤ ਤੇ ਰਾਜਨੀਤੀ ਕਰਨਾ ਚਾਹੁੰਦੇ ਨੇ ਤੇ ਇੱਥੋਂ ਦੀਆਂ ਜ਼ਮੀਨਾਂ, ਇੱਥੋਂ ਦਾ ਕੰਮਕਾਰ, ਇੱਥੋਂ ਦੇ ਜਿਹੜੇ ਸਾਡੀਆਂ ਯੂਨੀਅਨਾਂ ਨੇ, ਜਿਵੇਂ ਟਰੱਕ ਯੂਨੀਅਨ ਹੈ, ਇਹਨਾਂ ਨੂੰ ਵੱਡੇ ਕੋਆਪਰੇਟਿਵ ਘਰਾਣਿਆਂ ਨੂੰ ਦੇਣਾ।